ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਜੀ, ਜੀ ਵਾਹਿ ਖਾਲਸਾ ਵਾਹਿ ਫਤਿਹ ਜੀ। ਕੀ ਵਾਪਰ ਗਿਆ ਜੀ?
ਵੱਡੇ ਵੀਰੇ, ਪਹਿਲਾਂ ਪਿੰਡ ਹੋਈ ਗੱਲ ਟਰਾਲੀ ਲੰਘਣ ਤੋਂ, ਗਲੀ ਤੋਂ, ਤੇ ਉਹ ਮੁ- ਸਰਪੰਚ ਸਾਹਿਬ ਹੈ ਪਿੰਡ ਆਮ ਆਦਮੀ ਪਾਰਟੀ ਦੇ, ਤੇ ਜਿਹੜੀ ਦੂਜੀ ਵਿਰੋਧੀ ਪਾਰਟੀ ਆ ਉਹ ਕਹਿੰਦੇ ਇਹ ਟਰਾਲੀ ਲੰਘਣ ਨਹੀਂ ਦੇਣੀ।
ਏ ਇਹ
ਤੇ ਮੁਜ- ਅਹ ਸਰਪੰਚ ਸਾਹਿਬ ਉੱਥੇ ਹੀ, ਤੇ ਉੱਥੇ ਉਹਨਾਂ ਦਾ ਥੋੜਾ ਬਹਿਸ ਬਸਾਈ ਹੋਇਆ ਕਿ ਕਿਉਂ ਨਹੀਂ ਲੰਘਣ ਦੇਣੀ, ਕਿ ਕੀ ਗੱਲ ਆ ਹਨਾ। ਜਾਂ ਤੇ ਉਹ ਕਹਿੰਦੇ ਕਿ ਚੱਲ ਦੇਖਦੇ ਆਂ ਵੀ ਮੇਰਾ ਲਾਗੇ ਆ, ਗਵਾਂਢੀ ਆ, ਮੇਰਾ ਕੱਟ ਆ ਪਿੰਡ ਦਾ, ਮੈਂ ਟਰਾਈ ਕਰਕੇ ਦੇਖਦਾ, ਜੇ ਲੰਘੂਗੀ ਠੀਕ ਹੈ, ਨਹੀਂ ਤਾਂ ਆਪਾਂ ਰਿਵਰਸ ਲੈ ਲਾਂਗੇ। ਪਰ ਉਹਨੇ ਇੰਨੀ ਗੱਲ ਕਹਿਣ ਤੋਂ ਇਹ ਸਰਪੰਚ ਸਾਹਿਬ ਟਰੈਕਟਰ ਤੇ ਚੜੇ ਨੇ ਵੀ ਉਹ ਜਿਹੜਾ ਟਰੈਕਟਰ ਇੱਟਾਂ ਲੈ ਕੇ ਆਇਆ ਸੀ ਮਜ਼ਦੂਰ, ਉਹ ਕਹਿੰਦਾ ਮੇਰੇ ਕੋਲ ਕੱਟ ਨਹੀਂ ਆਉਣਾ, ਤੇ ਇਹ ਸਰਪੰਚ ਸਾਹਿਬ ਆਪ ਹੋਇਆ ਕਿ ਚੱਲ ਮੈਂ ਟਰਾਈ ਕਰਕੇ ਦੇਖਦਾ। ਤੇ ਇੰਨੀ ਗੱਲ ਉਹ ਟਰੈਕਟਰ ਤੇ ਚੜਨ ਦੀ ਦੇਰ ਆ ਤੇ ਇਹਨਾਂ ਨੇ ਜਾ ਕੇ ਸਰਪੰਚ ਸਾਹਿਬ ਦਾ ਗਲਾ ਫੜ ਲਿਆ, ਪੱਗ ਲਾਤੀ ਆ, ਤੇ ਉੱਥੋਂ ਬਾਅਦ ਗੱਲ ਵੱਧ ਗਈ ਆ। ਤੇ ਬਾਅਦ ਚ ਇੱਥੇ ਉਹ, ਅਹ, ਉੱਥੇ ਮੰਨ ਕੇ ਚਲੋ ਹੱਥ ਪਾਈ ਹੋਏ ਆ ਥੋੜੇ ਬਹੁਤੇ ਜਾਂ ਜਿੱਦਾਂ ਵੀ ਹਨਾ, ਤੇ ਬਾਅਦ ਚ ਹਸਪੀਟਲ ਆ ਗਏ ਨੇ ਉਹ ਵਿ- ਵਿਰੋਧੀ ਪਾਰਟੀ ਵਾਲੇ। ਤੇ ਚਲੋ ਆਪਾਂ ਵੀ ਆਉਣਾ ਸੀ ਕਿ ਚੱਲ ਹਨਾ ਵੇਖਣਾ ਆਏ ਆ ਵੀ ਕੀ ਆ ਕੀ ਨਹੀਂ। ਤੇ ਹੁਣ ਇੱਥੇ ਦੀ ਗੱਲ ਮੈਂ ਦੱਸਦਾ ਤੁਹਾਨੂੰ ਕਿ ਇੱਥੇ ਇਹ ਗੱਲ ਹੋਈ ਆ ਕਿ ਉਹ ਅੰਦਰ ਵੀ ਚੱਲਣ ਦੇ ਜਾਂ ਕੀ ਦਰਖਾਸਤ ਦੇਣੀ ਆ ਜਾਂ ਕੀ ਦੇਣੀ ਆ।
ਦੱਸੋ ਸਹੀ ਹੋਇਆ ਕੀ?
ਤੁਸੀਂ ਕਿਹੜੀ ਪਾਰਟੀ ਤੋਂ, ਅਗਲੀ ਪਾਰਟੀ ਕਿਹੜੀ ਤੋਂ ਹੈ, ਇਹ ਦੱਸੋ।
ਇਹ ਆਮ ਆਦਮੀ ਪਾਰਟੀ ਦੇ, ਇਹ ਮੌਜੂਦਾ ਪਾਰਟੀ ਧੱਕਾ ਕੀਤਾ ਨਾ
ਹਾਂਜੀ, ਮੈਂ ਮੈਂ ਮੌਜੂਦਾ
ਇੱਕ ਇੱਕ ਇੱਕ
ਭੈਣ ਨਾਲ, ਧੱਕਾ ਕੀਤਾ ਭੈਣ ਚੋਦਾਂ ਨੇ।
ਇੱਕ ਗੱਲ ਕਰਦੇ। ਤੁਸੀਂ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਬਾਬਾ ਯਾਰ, ਇਹ ਆਮ ਆਦਮੀ
ਮੈਂ ਸਰਪੰਚ ਸਾਹਿਬ ਵੱਲੋਂ ਹੀ ਹਾਂ,
ਨਹੀਂ, ਕਿਹੜੀ ਪਾਰਟੀ ਤੋਂ?
ਆਮ ਆਦਮੀ ਪਾਰਟੀ ਵੱਲੋਂ ਸਰਪੰਚ ਸਾਹਿਬ ਆ ਮੌਜੂਦਾ।
ਹਸਪੀਟਲ ਦੇ ਵਿੱਚ ਬਾਬਾ ਜੀ ਕੀ ਹੋਇਆ ਵਾ ਹੁਣ ਇੱਥੇ ਆ ਕੇ ਗੱਡੀ
ਹਸਪੀਟਲ ਵਿੱਚ ਮੰਨ ਕੇ ਚਲੋ ਦਰਖਾਸਤ ਦੇਣ ਆਏ ਆ ਜਾਂ ਜੋ ਵੀ ਆ ਹਨਾ, ਕਿ ਸੱਟ ਪੇਟ ਲੱਗੀ ਆ ਜਾਂ ਜੋ ਵੀ ਆ, ਤੇ ਇੱਥੇ ਆਪਾਂ ਸਾਰੇ ਖਲੋਤੇ ਆ। ਵਿਰੋਧੀ ਪਾਰਟੀ ਦੀ ਨੋਵਾ ਗੱਡੀ ਭਰ ਕੇ ਆਈ, ਪੂਰੀ ਪੂਰੀ ਭ- ਭਰ ਕੇ ਆਈ ਆ, ਤੇ ਇੱਥੇ ਆਣ ਕੇ ਸਿੱਧਾ ਉਹਨਾਂ ਨੇ ਕੁਝ ਨਹੀਂ ਪੁੱਛਿਆ ਵੀ ਕੀ ਗੱਲ ਹੋਈ ਆ ਜਾਂ ਕੀ ਨਹੀਂ ਆ। ਉਹਨਾਂ ਗੱਡੀਆਂ ਵਿੱਚੋਂ ਦਾਤਰ ਕੱਢੇ ਨੇ, ਬੇਸਬਾਲ ਕੱਢੇ ਨੇ, ਜੋ ਵੀ ਕੱਢੇ ਨੇ, ਤੇ ਇੱਥੇ ਉਹ ਅ, ਪਿੰਡ ਕਾਲੀ ਬਾਹਮਣੀ ਦੀ ਮੌਜੂ- ਅ, ਜੋਗਾ ਸਿੰਘ ਆ, ਉਹ ਵੀ ਮੌਜੂਦਾ ਸਰਪੰਚ ਨੇ, ਉਹਨਾਂ ਦੀ ਗੱਡੀ ਭੰਨ ਕੇ ਗਏ ਨੇ। ਤੇ ਆਪਣੇ ਪਿੰਡ ਦੇ ਹੀ ਜਿਹੜੇ ਸਰਪੰਚ ਸਾਹਿਬ ਦੇ ਨਾਲ ਆਏ ਨੇ, ਉਹਨਾਂ ਦੀ ਹਮਾਇਤੀ ਨੇ, ਤੇ ਉਹਨਾਂ ਦੇ ਸੱਟ ਪੇਟ ਲਾ ਕੇ ਗਏ ਨੇ।
ਕਿਹੜੀ
ਵਿਰੋਧੀ ਪਾਰਟੀ, ਵਿਰੋਧੀ ਪਾਰਟੀ ਕਿਹੜੀ
ਵਿਰੋ- ਵਿਰੋਧੀ
ਕਿਹੜੀ ਪਾਰਟੀ ਤੋਂ ਨੇ? ਇਹਦੇ ਨਾਲ ਕੀ ਕੀ ਉਹਨਾਂ ਦਾ ਨਾਮ ਹੈ?
ਪਾਰਟੀ ਦਾ?
ਵਿਰੋਧੀ ਪਾਰਟੀ ਆ,
ਵਿਰੋਧੀ ਪਾਰਟੀ ਕਿਹੜੀ ਪਾਰਟੀ ਨਾਲ ਅਹ, ਤਾਲੁਕਾਤ ਰੱਖਦੀ?
ਉਹ ਕਿਹੜੀ ਕਿਹੜੀ ਪਾਰਟੀ?
ਵਿਰੋਧੀ ਉਹ ਪਾਰਟੀ ਮਤਲਬ ਆਪੋਜ਼ਿਟ ਪਾਰਟੀ ਆ, ਆਮ ਆਦਮੀ
ਉਹ ਪਤਾ ਕਿਹੜੀ ਪਾਰਟੀ ਦੇ ਬੰਦੇ ਨੇ?
ਕਿਹੜੀ ਪਾਰਟੀ?
ਕਾਂਗਰਸ ਵੱਲੋਂ ਆ।
ਨਹੀਂ ਨਹੀਂ, ਕਾਂਗਰਸ ਪਾਰਟੀ ਹੈ।
ਹਾਂ,
ਕਿਹੜੀ ਪਾਰਟੀ ਦੇ ਨੇ?
ਖਾਲਸਾ ਜੀ, ਉੱਥੇ ਤੁਹਾਡਾ ਕੋਈ ਝਗੜਾ ਹੋਇਆ ਸੀ?
ਉਹ ਟੱਬਰ ਕੱਲਾ ਹੀ ਇੱਕੋ ਜਿਹਾ।
ਝਗੜਾ ਹੋਇਆ ਸੀ ਜਦੋਂ ਤੁਸੀਂ ਸਿਵਲ ਹਸਪੀਟਲ ਦੇ ਵਿੱਚ ਆਏ ਹੋ, ਕੋਈ ਸੱਟ ਫੇਟ ਲੱਗੀ ਸੀ ਉੱਥੇ?
ਉਹ ਨਾ ਦੀ ਉਹ ਕਾਂਗਰਸ ਵੱਲੋਂ ਆ ਤੇ ਨਾ ਅਕਾਲੀ।
ਆਪਾਂ ਤੇ ਸਰਪੰਚ ਸਾਹਿਬ ਦੇ ਨਾਲ ਆਏ ਆ ਨਾ।
ਕੋਈ ਸੱਟ?
ਮਾਈਕ ਲੈ।
ਆ ਲੱਗੀ ਆ, ਇਸ ਤੋਂ ਅੱਗੇ ਗੱਡੀ ਆਈਡੀ ਕੱਢੋ।
ਸਰ, ਘਟਨਾ ਅਹ, ਪਿੰਡ 'ਚ ਆਪਣਾ ਨਾ, ਮੈਂ ਵਿਆਹ ਤੋਂ ਆਇਆ ਸੀਗਾ ਤੇ ਘਰੇ ਮੈਂ ਪਹੁੰਚਿਆ ਤੇ ਗਵਾਂਢ ਕਿਸੇ ਦੀ ਕੋਠੀ ਬਣ ਰਹੀ, ਉਹ ਇੱਟ ਲੰਘਾਉਂਦੇ ਸੀ ਜਾਂ ਕੋਈ ਸਮਾਨ ਪਾਇਆ ਉਹ ਗਲੀ ਹੈ ਪਿੰਡ ਦੀ, ਤੇ ਉਹ ਕੁਲਵਿੰਦਰ ਸਿੰਘ ਆ ਫੌਜੀ
ਸਰਪੰਚ ਸਾਹਿਬ ਨੂੰ ਛਿੱਤਰ ਮਾਰੇ ਇਹਨਾਂ ਪਿੰਡ 'ਚ ਖੜੇ ਹੋ ਆਪਣੇ।
ਇਹ ਇਹ ਮਾਈਕ ਲੈ।
ਆ, ਉਹ ਲੰਘਣ ਨਹੀਂ ਦਿੱਤਾ।
ਗੱਡੀ ਆ ਲੱਗੀ ਆ, ਇਸ ਤੋਂ ਅੱਗੇ ਗੱਡੀ ਆਈਡੀ ਕੱਢੋ।
ਤੇ ਮੈਂ ਉਹਨਾਂ ਨੂੰ ਆਂਦੇ ਕਿ ਉਹ ਲੰਘਣ ਨਹੀਂ ਦੇਣ ਡਿਆ, ਮੈਂ ਤਾਂ ਜੇ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ ਜਾ ਕੇ, ਮੈਂ ਕਿਹਾ ਕਿਉਂ ਨਹੀਂ ਲੰਘਣ ਦੇ ਟਰਾਲੀ ਆ ਇਹ, ਮਤਲਬ ਵੀ ਸਾਡਾ ਨੁਕਸਾਨ, ਮੈਂ ਵੀ ਨੁਕਸਾਨ ਦੇ ਜ਼ਿੰਮੇਵਾਰ ਹਾਂ।
ਜੀ ਠੀਕ ਹੈ।
ਤੇ ਉਹ ਟਰੈਕਟਰ ਵਾਲੇ ਆਂਦੇ ਵੀ ਉਹ ਬੈਗ ਲੈ ਆਏ ਟਰਾਲੀ। ਮੈਂ ਕਿਹਾ ਚੱਲ ਮੈਂ ਚੜ੍ਹਦਾ, ਮੈਨੂੰ ਪਤਾ ਸਾਡਾ ਮੋੜ ਹੈ, ਮੈਨੂੰ ਪਤਾ, ਮੈਂ ਲੰਘਾ ਦੇਣਾ ਟਰਾਲੀ, ਕੋਈ ਗੱਲ ਨੀ।
ਸਰਪੰਚ ਸਾਹਿਬ ਨੂੰ ਛਿੱਤਰ ਮਾਰੇ ਇਹਨਾਂ ਪਿੰਡ 'ਚ ਖੜੇ ਹੋ ਕੇ ਆਪਣੇ।
ਮੈਂ ਟਰਾਲੀ 'ਤੇ ਚੜ੍ਹ ਗਿਆ ਵੀ ਮੈਂ ਲੰਘਾ ਦੇਣਾ ਮੋੜ ਆਪਣੀ ਆਪੋ ਹਨਾ।
ਹੁੰਦਾ ਹੀ ਹੈ। ਉਹ ਮੇਰੇ ਗਲ ਟਰੈਕਟਰ ਮਤਲਬ ਤਿੰਨੇ ਹੀ
ਇਹ ਇਹ ਮਾਈਕ ਲੈ।
ਗੱਡੀ ਆ ਲੱਗੀ ਆ, ਇਸ ਤੋਂ ਅੱਗੇ ਗੱਡੀ ਆਈਡੀ ਕੱਢੋ।
ਗਰੁੱਪ ਤੇ ਕਮਾਨ ਚਾਰੇ ਮੇਰੇ ਗਲ ਪਏ, ਮੈਨੂੰ ਕਿਰਪਾਨਾਂ ਨਾਲ ਮੇਰੇ ਗਲ ਫੜ ਲਏ।
ਜੀ ਠੀਕ ਹੈ।
ਉਹ ਇਸ ਤਰ੍ਹਾਂ ਫਿਰ ਪਿੰਡ ਦੇ ਇਕੱਠੇ ਹੋ ਗਏ, ਉਹਨਾਂ ਨੇ ਛਡਾਇਆ
ਸਰਪੰਚ ਸਾਹਿਬ ਨੂੰ ਛਿੱਤਰ ਮਾਰੇ ਇਹਨਾਂ ਪਿੰਡ 'ਚ ਖੜੇ ਹੋ ਕੇ ਆਪਣੇ।
ਉੱਥੇ ਪਿੰਡ ਸੁਣੋ ਨਾ, ਮੇਰੇ ਸੱਟ ਬਾਅਦ 'ਚ ਦੇਖੀ, ਮੇਰੇ ਖੂਨ ਹੀ ਖੂਨ ਚੱਲ ਰਿਹਾ।
ਇਹ ਮਾਈਕ ਲੈ।
ਵੇਖੇ ਬਾਅਦ ਤੇ ਬਾਅਦ 'ਚ ਮੈਂ ਵੇਖਿਆ ਤੇ ਮੇਰਾ ਸਾਰਾ ਲੱਤ ਤੇ ਅਸੀਂ ਹਸਪੀਟਲ ਆ ਗਏ, ਉਹ ਵੀ ਆ ਗਏ।
ਗੱਡੀ ਆ ਲੱਗੀ ਆ, ਇਸ ਤੋਂ ਅੱਗੇ ਗੱਡੀ ਆਈਡੀ ਕੱਢੋ। ਜੀ ਠੀਕ ਹੈ।
ਮੈਂ ਫਿਰ ਆਪਣਾ ਤੇ ਅਹ, ਆਪਣਾ ਗੱਲਬਾਤ ਕੀਤੀ ਡਾਕਟਰ ਨਾਲ ਵੀ ਏਦਾਂ ਸਾਡੇ ਸੱਟ ਲੱਗੀ
ਸਰਪੰਚ ਸਾਹਿਬ ਨੂੰ ਛਿੱਤਰ ਮਾਰੇ ਇਹਨਾਂ ਪਿੰਡ 'ਚ ਖੜੇ ਹੋ ਕੇ ਆਪਣੇ।
ਪੁਲਿਸ ਨੂੰ ਤੇ ਅਸੀਂ ਨੰਬਰ ਤੇ ਕਾਲ ਕੀਤੀ। ਅਸੀਂ ਹਸਪੀਟਲ ਆਏ, ਮੇਰੇ ਨਾਲ ਆ ਤਿੰਨ ਚਾਰ ਜਣੇ ਪਿੰਡ ਦੇ ਮੇਰੇ ਨਾਲ ਲੈ ਕੇ ਆਏ। ਉਹ ਉਹਨਾਂ ਨੇ ਬੰਦੇ ਬੁਲਾ ਕੇ
ਇਹ ਇਹ ਮਾਈਕ ਲੈ।
ਗੱਡੀ ਆ ਲੱਗੀ ਆ, ਇਸ ਤੋਂ ਅੱਗੇ ਗੱਡੀ ਆਈਡੀ ਕੱਢੋ।
ਆਪਣਾ
ਜੀ ਠੀਕ ਹੈ।
ਹਸਪੀਟਲ ਆ ਇਹ ਪਿੰਡ ਲੱਗੀ ਮੇਰੇ ਬਾਹਰ ਆ ਮੇਰੇ ਹਸਪੀਟਲ ਆਏ। ਪਤਾ ਨਹੀਂ ਸਾਨੂੰ ਤਾਂ ਪਤਾ ਨਹੀਂ ਲੱਗਾ ਕਿ ਸਾਨੂੰ ਤੇ ਹਨੇਰੀ ਪਾਤਾ ਉਹਨਾਂ ਨੇ ਬੰਦੇ
ਸਰਪੰਚ ਸਾਹਿਬ ਨੂੰ ਛਿੱਤਰ ਮਾਰੇ ਇਹਨਾਂ ਪਿੰਡ 'ਚ ਖੜੇ ਹੋ ਕੇ ਆਪਣੇ।
ਵਜ੍ਹਾ ਤੇ ਉਹ ਟਰਾਲੀ ਨਹੀਂ ਇਸ ਤਰ੍ਹਾਂ
ਇਹ ਇਹ ਮਾਈਕ ਲੈ।
ਗੱਡੀ ਆ ਲੱਗੀ ਆ, ਇਸ ਤੋਂ ਅੱਗੇ ਗੱਡੀ ਆਈਡੀ ਕੱਢੋ।
ਆਪਾਂ ਪਿੰਡ ਦੇ ਸਰਪੰਚ ਹਾਂ ਤੇ ਆਪਾਂ ਤਾਂ ਕੋਈ ਪੱਖਪਾਤ ਰੱਖਦੇ ਨਹੀਂ ਕਿਸੇ ਨਾਲ ਵੀ ਇੱਦਾਂ ਦਾ ਕੋਈ।
ਜੀ ਠੀਕ ਹੈ।
ਅਸੀਂ ਤਾਂ ਇਨਸਾਫ ਚਾਹੀਦਾ ਸੀ ਤੇ ਅਹ, ਬਹੁਤ ਖਤਰਾ ਵਾ ਇਹਨਾਂ ਕੋਲ ਤੇ ਜੋ ਮੰਡੀਰ ਆ ਇਹਨਾਂ ਨੇ ਸੱਦ ਕੇ ਸਾਡੇ ਤੇ ਕਾਰਵਾਈ ਹਸਪੀਟਲ ਇਹਨਾਂ ਨੂੰ ਦੇਖਿਆ ਹੀ ਨਹੀਂ ਕਿ ਹਾਂ ਸਰਕਾਰੀ ਜਗ੍ਹਾ ਹੈ, ਸਰਕਾਰੀ ਇਹਨਾਂ ਦੇ ਹਸਪੀਟਲ ਇੱਥੇ ਆਉਣ।
ਸਰਪੰਚ ਸਾਹਿਬ ਨੂੰ ਛਿੱਤਰ ਮਾਰੇ ਇਹਨਾਂ ਪਿੰਡ 'ਚ ਖੜੇ ਹੋ ਕੇ ਆਪਣੇ।
ਸ਼ਰੇਆਮ ਉਹਨਾਂ ਨੇ ਗੁੰਡਾਗਰਦੀ ਕੀਤੀ, ਬਹੁਤ ਮਾੜੀ ਘਟਨਾ।
ਇਹ ਇਹ ਮਾਈਕ ਲੈ।
ਗੱਡੀ ਆ ਲੱਗੀ ਆ, ਇਸ ਤੋਂ ਅੱਗੇ ਗੱਡੀ ਆਈਡੀ ਕੱਢੋ।
ਸਰ, ਮੇਰਾ ਨਾਮ ਜੋਗਾ ਸਿੰਘ ਜੀ। ਮੈਂ
ਕੀ ਸਾਰੀ ਘਟਨਾ ਵਾਪਰੀ ਤੇ ਕਿਹੜੀ ਗੱਡੀ
ਜੀ ਠੀਕ ਹੈ।
ਵੇਖੋ ਸਰ, ਮੈਂ ਮੌਜੂਦਾ ਸਰਪੰਚ ਆ ਪਿੰਡ ਕਾਲੀਆਂ ਤੋਂ। ਮੇਰੇ ਪਿੰਡ ਝਗੜਾ ਹੋ ਗਿਆ ਸੀ ਜੀ, ਤੇ ਉਹਦੇ ਸਿਲਸਿਲੇ 'ਚ ਮੈਨੂੰ ਕਾਲ ਆਈ ਕਿ ਆਪਾਂ ਸਰਕਾਰੀ ਹਸਪੀਟਲ ਪਹੁੰਚੇ ਆ, ਤੇ ਮੈਂ ਆਪਣੀ ਗੱਡੀ ਦੇ ਉੱਪਰ ਆਪਣੇ ਪਿੰਡ ਦਿਆਂ ਦਾ ਹਾਲ ਚਾਲ ਪੁੱਛਣ ਆਇਆ ਸੀਗਾ ਕਿ ਕੀ ਵਾਕਿਆ ਹੋਇਆ ਵਾ।
ਸਰਪੰਚ ਸਾਹਿਬ ਨੂੰ ਛਿੱਤਰ ਮਾਰੇ ਇਹਨਾਂ ਪਿੰਡ 'ਚ ਖੜੇ ਹੋ ਕੇ ਆਪਣੇ।
ਤੇ ਮੈਂ ਅੰਦਰ ਸੀਗਾ ਜੀ, ਤੇ ਜਦੋਂ ਪਤਾ ਲੱਗਾ ਬਾਹਰ ਕੁਝ ਇੱਕ ਇਨੋਵਾ ਗੱਡੀ ਆਈ ਹੈ ਜੀ, ਇੱਕ ਇੱਕ ਇਨੋਵਾ, ਦੋ ਗੱਡੀਆਂ ਸੀਗੀਆਂ ਜੀ, ਦੂਸਰੀ ਗੱਡੀ ਦਾ ਪਤਾ ਨਹੀਂ, ਇੱਕ ਇਨੋਵਾ ਗੱਡੀ ਆਈ ਆ।
ਸਰਪੰਚ ਸਾਹਿਬ ਨੂੰ ਛਿੱਤਰ ਮਾਰੇ ਇਹਨਾਂ ਪਿੰਡ 'ਚ ਖੜੇ ਹੋ ਕੇ ਆਪਣੇ।
ਉਹਦੇ ਵਿੱਚ ਲੋਕਾਂ ਨੇ ਅਹ ਮੁੰਡੇ ਸੀਗੇ, ਅਹ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਮੁੰਡੇ ਸੀਗੇ, ਜਿਨ੍ਹਾਂ ਦੇ ਵਿੱਚ ਉਹਨਾਂ ਦਾਤਰ ਕਿਰਪਾਨਾਂ ਫੜੀਆਂ ਹੋਈਆਂ ਸੀਗੀਆਂ ਜੀ। ਉਹ ਆਉਂਦਿਆਂ ਹੀ ਆ ਵੀਰ ਸੀਗੇ ਆਪਣੇ, ਅਹ ਕਾਲਾ ਵੀਰ, ਨਿਕਨੇਮ ਆ ਦਾ ਕੁਲਵਿੰਦਰ ਸਿੰਘ ਆ ਅਹ ਦਵਾਨੀਵਾਲ, ਇਹਨਾਂ ਦੇ ਉੱਪਰ ਆ ਕੇ ਹਮਲਾ ਕਰਤਾ। ਇਹ ਨਿਹੱਥੇ ਸੀਗੇ ਇਹ, ਹਾਂਜੀ, ਮੌਜੂਦਾ ਸਰਪੰਚ ਨੇ ਇਹ ਪਿੰਡ ਦਵਾਨੀਵਾਲ ਤੋਂ। ਇਹ ਨਿਹੱਥੇ ਸੀ ਤਿੰਨ ਚਾਰ ਜਣੇ, ਉਹਨਾਂ ਨੇ ਆ ਕੇ ਤਾਬੜਤੋੜ ਇਹਨਾਂ ਦੇ ਆ ਕੇ ਕਿਰਪਾਨਾਂ ਵਗੈਰਾ ਸ਼ਰੇਆਮ ਸਿੱਧੇ ਟੱਕ ਮਾਰੇ ਆ। ਔਰ ਮੌਕੇ ਤੇ ਮੇਰੇ ਛਡਾਉਂਦੇ ਛਡਾਉਂਦੇ ਵੀ ਮੇਰੀ ਗੱਡੀ ਲੱਗੇ, ਉਹਦਾ ਕੋਈ ਵੀ ਮਤਲਬ ਨਹੀਂ ਸੀਗਾ, ਉੱਪਰ ਸਰਪੰਚ ਲਿਖਿਆ ਗੱਡੀ ਦੇ ਉੱਪਰ, ਉਹ ਸਿੱਧਾ ਹੀ ਉਹਨਾਂ ਸ਼ੀਸ਼ੇ ਭੰਨਤੇ। ਮੈਂ ਉਹਨੂੰ ਹੱਥ ਜੋੜੇ ਵੀ ਗੱਡੀ ਮੇਰੀ ਹੈ, ਮੇਰੀ ਆ। ਉਹਨਾਂ ਨੇ ਇੱਕ ਵੀ ਨਹੀਂ ਸੁਣੀ।
ਇੱਕ ਸੁਰਜਨ ਮੁੰਡਾ ਜੀ ਮਸਾਣੀਆਂ ਤੋਂ, ਉਹਨੇ ਚਿੱਟੀ ਵਾਈਟ ਕਰੀਮ ਦੀ ਪਾਈ ਹੋਈ ਆ, ਉਹ ਕਹਿ ਕੇ ਗਿਆ ਵੀ ਮੈਂ ਇਦਾਂ ਕਰ ਦੂੰ, ਉਦਾਂ ਕਰ ਦੂੰ। ਮਸਾਣੀਆਂ ਦਾ ਮੁੰਡਾ ਜੀ ਸੁਰਜਨ, ਉਹ ਸੁਰਜਨ ਉਹਦਾ ਨਾਮ ਆ, ਮਸਾਣੀਆਂ ਦਾ ਪਿੰਡ ਜੀ। ਹਾਂਜੀ ਸਰ, ਆਪਾਂ ਦੇ ਵੇਖੋ ਚਾਹੁੰਦੇ ਆ ਇਨਸਾਫ। ਵੇਖੋ, ਇਹ ਵੀਰ ਨਾਲ ਵੀ ਧੱਕਾ ਹੋਇਆ, ਮੌਕਾ ਸਰਪੰਚ ਆ, ਤੇ ਮੇਰਾ ਤੇ ਕੋਈ ਇਹਨਾਂ ਨਾਲ ਹੈ ਨਹੀਂ ਸੀਗਾ, ਕੋਈ ਗੱਲਬਾਤ ਨਹੀਂ ਸੀਗੀ। ਮੈਂ ਤੇ ਆਪਣੇ ਪਿੰਡ ਦੇ ਮਗਰ ਆਇਆ ਜੀ। ਉਹਦੇ ਇੱਕ ਸਿਰ ਤੇ ਸੱਟ ਲੱਗੀ, ਦਾਤਰ ਵੱਜਾ ਇੱਥੇ ਦਾਤਰ, ਇੱਕ ਬਾਂਹ ਤੇ ਉਹਦੇ ਬੇਟੇ ਦੇ ਸੱਟ ਲੱਗੀ ਆ, ਉਹਦਾ ਮੈਂ ਪਤਾ ਲੈਣ ਆਇਆ ਸੀਗਾ ਇੱਥੇ। ਤੇ ਇਹ ਬਹੁਤ ਧੱਕਾ ਹੋਇਆ ਜੀ। ਇਹ ਜੇ ਸ਼ਰੇਆਮ ਇਦਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੇਖੋ, ਉਹਨਾਂ ਨੂੰ ਇਹ ਖੌਫ ਨਹੀਂ ਆ ਕਿ ਹਸਪੀਟਲ ਤੁਸੀਂ ਆਏ ਹੋ, ਹਸਪੀਟਲ ਅੰਦਰ ਆ ਕੇ ਤਾਬੜਤੋੜ ਉਹਨਾਂ ਨੇ ਆ ਕੇ ਇਹਨਾਂ ਦੇ ਉੱਪਰ ਜਿਹੜਾ ਵਾ ਵਾਰ ਕਰਨਾ ਸ਼ੁਰੂ ਕਰਤਾ ਸਿੱਧਾ ਡਾਇਰੈਕਟਲੀ।
ਤੁਹਾਡਾ ਇਹਨਾਂ ਨਾਲ ਕੀ ਸੰਬੰਧ?
ਨਹੀਂ, ਇਹ ਤੇ ਸਰਪੰਚ ਆ ਜੀ ਮੇਰੇ ਪਿੰਡ ਲਾਗੇ, ਮੇਰਾ ਪਿੰਡ ਕਾਲੀਆਂ ਸਰ, ਤੇ ਪੰਜ ਸੌ ਮੀਟਰ ਦੇ ਵੱਡਾ ਦਵਾਨੀ ਵਾਲਾ, ਇਹ ਵੀਰ ਦਾ ਪਿੰਡ ਦਵਾਨੀ ਵਾਲਾ ਜੀ। ਹਾਂਜੀ।
ਧੰਨਵਾਦ
ਜੀ। ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਤੇ ਕੀ?
ਇਸ ਇਹ ਸਰ ਸਾਡੇ ਕੋਲ ਝਗੜੇ ਦਾ ਕੇਸ ਆਇਆ ਹੁਣੇ ਥੋੜਾ ਸਮਾਂ ਪਹਿਲਾਂ। ਇਹ ਸਾਰੇ ਇੱਕ ਦਵਾਨੀਵਾਲ ਕਲਾਂ ਪਿੰਡ 'ਚ ਝਗੜਾ ਹੋਇਆ। ਇੱਥੇ ਪਲਵਿੰਦਰ ਸਿੰਘ ਆ, ਸਨ of Ajit Singh, ਇਹਨਾਂ ਦੇ ਸੱਟਾਂ ਲੱਗੀਆਂ ਸੀਗੀਆਂ ਤੇ ਇਹ ਪਹਿਲਾਂ ਸਾਡੇ ਕੋਲ ਆਏ ਆ। ਉਸ ਤੋਂ ਬਾਅਦ ਇਹਨਾਂ ਦਾ ਹੁਣ ਟ੍ਰੀਟਮੈਂਟ ਕਰਕੇ, ਫਸਟ ਏਡ ਕਰਕੇ ਇਹਨਾਂ ਦਾ ਐਮਐਲਆਰ ਕੀਤੀ ਗਈ ਆ ਤੇ ਇਸ ਤੋਂ ਬਾਅਦ ਇਹਨਾਂ ਦੀ ਆਪੋਜ਼ਿਟ ਪਾਰਟੀ ਆ, ਉਹ ਵੀ ਆਈ ਆ। ਉਹਨਾਂ ਦੇ ਵਿੱਚ ਦੋ ਤਿੰਨ ਜਣੇ ਆ। ਪਹਿਲਾ ਇੱਕ ਹੈਗਾ ਸੁਖਵਿੰਦਰ ਸਿੰਘ ਸਨ of Baldev Singh, ਦੂਸਰਾ ਹੈਗਾ ਹਰਪਾਲ ਸਿੰਘ ਸਨ of Jagir Singh ਤੇ ਇੱਕ ਹੈਗਾ ਕਨਵਰਦੀਪ ਸਿੰਘ ਸਨ of Gurmeet Singh. ਤਿੰਨ ਜਣੇ ਇਹ ਆ। ਦੂਜੇ ਪਾਸੇ ਇੱਕ ਪਲਵਿੰਦਰ ਸਿੰਘ ਆ। ਪਲਵਿੰਦਰ ਸਿੰਘ ਦੇ ਡੈਡੀ ਵੀ ਹੈਗੇ ਨੇ ਨਾਲ ਇੱਥੇ, ਉਹਨਾਂ ਦੇ ਵੀ ਥੋੜੀ ਸੱਟ ਹੈਗੀ ਆ।
ਟੋਟਲ ਕਿੰਨੇ ਕਿੰਨੇ ਵਿਅਕਤੀ ਜ਼ਖਮੀ ਨੇ ਦੋਵੇਂ ਧਿਰਾਂ ਦੇ?
ਦੋਵਾਂ ਧਿਰਾਂ ਦੇ ਪਲਵਿੰਦਰ ਸਿੰਘ ਇਹਨਾਂ ਦੇ ਡੈਡੀ ਆ ਦੋ ਤੇ ਇੱਕ ਉਹਦਾ ਬੇਟਾ ਸ਼ਾਇਦ। ਦੋ- ਦੋ ਤਿੰਨ ਜਣੇ ਇੱਧਰ ਆ, ਤਿੰਨ ਜਣੇ ਇੱਧਰ ਆ, ਪੰਜ ਛੇ ਜਣੇ ਟੋਟਲ ਹੈਗੇ ਆ।
ਅੱਛਾ ਡਾਕਟਰ ਸਾਹਿਬ, ਬਾਹਰ ਕੀ ਹੋਇਆ?
ਕੋਈ ਹਸਪੀਟਲ 'ਚ ਵੀ ਬਾਅਦ
ਨੁਕਸਾਨ
ਹਾਂਜੀ, ਬਾਹਰ ਇੱਥੇ ਸਾਹਮਣੇ ਪਾਰਕ ਹੈ, ਪਾਰਕ ਦੇ ਵਿੱਚ ਵੀ ਝਗੜਾ ਹੋਇਆ ਇਹਨਾਂ ਦਾ, ਹੁਣੇ ਥੋੜਾ ਸਮਾਂ ਪਹਿਲਾਂ ਹੀ ਹੋਇਆ। ਹਾਂਜੀ।
ਕੋਈ ਗੱਡੀ ਗੁੱਡੀ ਵੀ ਭੰਨਤੀ ਹੋਰ?
ਹਸਪੀਟਲ ਦੀ ਹਦੂਦ ਦੇ ਅੰਦਰ ਹੋਇਆ ਜੀ ਸਾਰਾ?
ਇਹ ਪਾਰਕਿੰਗ ਹੈ ਆਪਣੇ ਐਮਰਜੈਂਸੀ ਬਲਾਕ ਦੇ ਸਾਹਮਣੇ।
ਹਸਪਤਾਲ ਦੀ ਹਦੂਦ ਦੇ ਅੰਦਰ ਹੋਇਆ ਜੀ ਸਾਰਾ?
ਹਾਂਜੀ ਹਾਂਜੀ, ਕੰਪਲੈਕਸ 'ਚ, ਹਾਂਜੀ।
ਜੀ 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 ਹਸਪੀਟਲ ਵੱਲੋਂ ਕੋਈ ਕਾਰਵਾਈ ਸਰਕਾਰੀ ਕੀਤੀ ਜਾ ਰਹੀ ਹੈ?
ਹਾਂਜੀ ਹਾਂ- ਹਾਂਜੀ ਹਾਂਜੀ, ਅਸੀਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਜੀ ਉਸੇ ਵੇਲੇ।
ਹੂੰ।
ਪੁਲਿਸ ਨੂੰ ਕਾਲ ਕਰਕੇ ਪੁਲਿਸ ਆ ਵੀ ਗਈ ਹੈ, ਪੁਲਿਸ ਦੇਖ ਰਹੀ ਹੈ।
ਇਹ ਗੁੰਡਾਗਰਦੀ ਜਿਹੜੀ ਹੋਈ ਹੈ, ਤੁਸੀਂ ਇਹਦੀ ਸੀਸੀਟੀਵੀ ਵਗੈਰਾ ਹੋ ਗਈ ਰਿਕਾਰਡ ਹੋਇਆ?
ਹਾਂਜੀ, ਸੀਸੀਟੀਵੀ 'ਚ ਹੁੰਦਾ ਜੀ, ਸਾਡੇ ਸਾਰੇ ਰਿਕਾਰਡ ਹੁੰਦਾ।
ਜੀ, ਹੋਇਆ ਕੀ, ਦੇਖਿਆ ਕੀ ਤੁਸੀਂ?
ਨਹੀਂ, ਅਸੀਂ ਬਹੁਤਾ ਨਹੀਂ ਬਾਹਰ ਗਏ, ਅਸੀਂ ਪਾਰਕ 'ਚ ਨਹੀਂ ਗਏ।
ਜਿੰਨਾ ਕੁ ਵੀ ਗਏ, ਕੀ ਵੇਖਿਆ ਤੁਸੀਂ?
ਸਾਹਮਣੇ ਦੋ ਤਿੰਨ ਲੜਕੇ ਸੀਗੇ, ਉਹ ਤਾਂ ਵੈਪਨ ਲੈ ਕੇ ਇੱਕ ਦੂਜੇ ਨਾਲ ਝਗੜਾ ਕਰ ਰਹੇ ਸੀਗੇ।
ਵੈਪਨ ਕਿਹੜੇ ਹੈਗੇ?
ਵੈਪਨ ਸ਼ਾਰਪ ਵੈਪਨ ਸੀਗਾ ਜੀ, ਜੋ ਮੈਂ ਨੋਟ ਕੀਤਾ ਸਾਹਮਣੇ ਦਾਤਰ ਵਗੈਰਾ ਸੀਗੇ, ਸ਼ਾਰਪ ਵੈਪਨ ਸੀਗੇ।
ਟੋਟਲ ਕਿੰਨੀ ਦੇਰ ਚੱਲਿਆ ਜੀ ਹੱਲਾ?
ਇਹ ਪੰਜ ਮਿੰਟ ਚੱਲਿਆ।
ਜੀ, ਤੇ ਵਾਰਦਾਤ ਕਰਨ ਵਾਲੇ ਜਿਹੜੇ ਸੀ ਉਹ ਫਿਰ ਫਰਾਰ ਹੋ ਗਏ ਕਿ ਜਾਂ ਇੱਥੇ ਫਿਰ ਕੋਈ?
ਮੈਨੂੰ ਉਹਨਾਂ ਦੀ ਕਿਸੇ ਦੀ ਕੋਈ ਪਛਾਣ ਨਹੀਂ ਹੈਗੀ। ਹਾਂਜੀ।